ਸੋ ਦੇਖ ਸਕਦੇ ਹੋ ਜੀ, Helping Hand ਦੀ ਟੀਮ ਪਹੁੰਚੀ ਹੈ ਜੀ ਰਾਸ਼ਨ ਦੇਣ ਵਾਸਤੇ ਇੱਕ ਹੋਰ ਨਵੇਂ ਘਰ ਦੇ ਵਿੱਚ, ਨਵੇਂ ਪਿੰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਜੋ ਰਾਸ਼ਨ ਲੈ ਕੇ ਆ ਰਹੇ ਨੇ ਜੀ Helping Hand Team. ਦੇਖੋ ਜੀ, ਵੀਡੀਓ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇੱਕ ਹੋਰ ਨਵੇਂ ਪਿੰਡ ਦੇ ਵਿੱਚ ਪਹੁੰਚੇ ਹਾਂ ਜੀ। Helping Hand Team ਪਹੁੰਚੀ ਹੈ ਜੀ ਸੇਵਾ ਕਰਨ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਗਰੀਬ ਪਰਿਵਾਰ ਸੀ, ਜਿਹਦਾ ਕਿ ਬਹੁਤ ਹੀ ਜ਼ਿਆਦਾ ਮੀਂਹ ਪੈਣ ਕਾਰਨ, ਬਰਸਾਤ ਆਉਣ ਕਾਰਨ ਘਰ ਦੀ ਛੱਤ ਢਹਿ ਗਈ ਹੈ ਜੀ ਔਰ ਕੁਛ ਨੁਕਸਾਨ ਵੀ ਹੋਇਆ ਜੀ। ਦੇਖ ਸਕਦੇ ਹੋ ਜੀ, ਹੈਲਪਿੰਗ ਹੈਂਡ ਦੀ ਟੀਮ ਪਹੁੰਚੀ ਹੈ ਜੀ ਉੱਥੇ ਔਰ ਮੀਡੀਆ ਵਾਲੇ ਵੀ ਆਏ ਸੀ ਕਵਰ ਕਰਨ ਵਾਸਤੇ ਸਾਨੂੰ। ਅਸੀਂ ਕਿਹਾ ਵੀ ਸਾਨੂੰ ਨਾ ਕਵਰ ਕਰੋ, ਪਰ ਮੀਡੀਆ ਵਾਲੇ ਕਹਿੰਦੇ, "ਨਹੀਂ ਸਰ, ਜ਼ਰੂਰ ਵੀਡੀਓ ਜ਼ਰੂਰ ਬਣਵਾਓ, ਕਿਉਂਕਿ ਤੁਹਾਨੂੰ ਦੇਖ ਕੇ ਕੁਛ ਹੋਰ ਸੇਵਾ ਕਰਨ ਵਾਸਤੇ ਲੋਕ ਆਉਣਗੇ।" ਤਾਂ ਇਸ ਕਰਕੇ ਇਸ ਮੀਡੀਆ ਨੇ ਸਾਨੂੰ ਵੀ ਕਵਰ ਕੀਤਾ ਉੱਥੇ। ਤਾਂ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਲੋੜਵੰਦ ਪਰਿਵਾਰ ਹੈ, ਜਿਹਦੇ ਘਰ ਦੀ ਛੱਤ ਡਿੱਗ ਪਈ ਜੀ ਅਤੇ ਕੁਛ ਸ਼ੁਕਰ ਹੈ ਕਿ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਪਰ ਆਰਥਿਕ ਨੁਕਸਾਨ ਜ਼ਰੂਰ ਹੋਇਆ ਉਹਨਾਂ ਦਾ ਜੀ। ਕੁਛ ਮੋਟਰਸਾਈਕਲ ਡੈਮੇਜ ਹੋ ਗਿਆ, ਵਾਸ਼ਿੰਗ ਮਸ਼ੀਨ ਡੈਮੇਜ ਹੋ ਗਈ ਹੈ, ਕੁਛ ਹੋਰ ਘਰ ਦਾ ਸਮਾਨ ਡੈਮੇਜ ਹੋ ਗਿਆ ਜੀ। ਸੋ Helping Hand ਦੀ ਟੀਮ ਪਹੁੰਚੀ ਜੀ ਉੱਥੇ ਸੇਵਾ ਕਰਨ ਵਾਸਤੇ, ਕੁਛ ਰਾਹਤ ਦੇਣ ਵਾਸਤੇ, ਰਾਸ਼ਨ ਦੇਣ ਵਾਸਤੇ, ਹੈਲਪਿੰਗ ਹੈਂਡ ਪੈਕੇਜ ਦੇਣ ਵਾਸਤੇ, ਰਾਸ਼ਨ ਦੇਣ ਵਾਸਤੇ ਪਹੁੰਚੇ ਨੇ ਜੀ। ਕੁਛ ਆਰਥਿਕ ਸਹਾਇਤਾ ਵੀ ਕੀਤੀ ਹੈ ਜੀ। ਦੇਖ ਸਕਦੇ ਹੋ ਮੀਡੀਆ ਵਾਲੇ ਵੀਰ ਜੋ ਕਿ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਔਰ ਅਸੀਂ ਦੱਸ ਰਹੇ ਹਾਂ ਕਿ ਹਾਲਾਤ ਬਹੁਤ ਨਾਜ਼ੁਕ ਨੇ ਘਰ ਦੇ, ਬਹੁਤ ਗਰੀਬ ਪਰਿਵਾਰ ਹੈ, ਨੀਡੀ ਪਰਿਵਾਰ ਹੈ, ਲੋੜਵੰਦ ਪਰਿਵਾਰ ਹੈ। ਸੋ ਮੈਂ ਮੀਡੀਆ ਜ਼ਰੀਏ ਵੀ ਅਪੀਲ ਕਰਦਾ ਕਿ ਸਭ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਪਹੁੰਚੋ, ਇੱਥੇ ਸੇਵਾ ਕਰੋ। ਲੋਕ ਲੱਖਾਂ ਕਰੋੜਾਂ ਰੁਪਈਏ ਆਪਣੀ ਕੋਠੀਆਂ 'ਤੇ ਲਾਈ ਜਾਂਦੇ ਨੇ, ਬੇਫਾਲਤੂ ਖਰਚਾ ਲੋਕ ਆਪਣੇ ਕੋਠੀਆਂ 'ਤੇ ਲਾਈ ਜਾਂਦੇ ਨੇ ਔਰ ਜੇ ਤੁਸੀਂ ਇੱਥੇ ਲਾਓਗੇ ਤਾਂ ਬਹੁਤ ਧੰਨਵਾਦ ਹੋਏ। ਦੇਖ ਸਕਦੇ ਹੋ ਤੁਸੀਂ ਆਹ ਰਾਸ਼ਨ ਦਾ ਪੈਕੇਜ ਤੁਹਾਨੂੰ ਦਿਖਾ ਰਹੇ ਸੀ ਅਸੀਂ, ਰਾਸ਼ਨ ਦੀ ਸੇਵਾ ਕਰ ਰਹੇ ਸੀ, ਉਹ ਤੁਹਾਨੂੰ ਦਿਖਾਇਆ ਜੀ ਅਸੀਂ। ਜੋ ਘਰ ਦਾ ਰਾਸ਼ਨ, ਇੱਕ ਮਹੀਨੇ ਦਾ ਰਾਸ਼ਨ ਹੈ ਜੀ, ਅਸੀਂ ਦਿੱਤਾ ਜੋ ਉਹਨਾਂ ਗਰੀਬ ਪਰਿਵਾਰ ਨੂੰ, ਲੋੜਵੰਦ ਪਰਿਵਾਰ ਨੂੰ, ਅਤੇ ਨਾਲ ਆਰਥਿਕ ਸਹਾਇਤਾ ਵੀ ਦਿੱਤੀ ਹੈ ਜੀ। ਔਰ ਦੇਖ ਸਕਦੇ ਹੋ ਘਰ ਦੇ ਮੈਂਬਰਾਂ ਨਾਲ ਮੀਡੀਆ ਵਾਲੇ ਜੋ ਵੀਰ ਨੇ ਉਹ ਗੱਲ ਕਰ ਰਹੇ ਨੇ ਔਰ ਹਾਲਾਤਾਂ ਬਾਰੇ ਜਾਇਜ਼ਾ ਲੈ ਰਹੇ ਨੇ। ਔਰ ਮੈਂ ਸਾਰਿਆਂ ਨੂੰ ਵਾਰ-ਵਾਰ ਇਹੀ ਅਪੀਲ ਕਰਦਾ ਕਿ ਜਿੰਨਾ ਵੀ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹੋਰ ਵੀ ਲੋਕਾਂ ਤੱਕ ਪਹੁੰਚੇ, ਇਹਨਾਂ ਗਰੀਬ ਪਰਿਵਾਰਾਂ ਦੀ ਮਦਦ ਹੋਵੇ, ਇਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਹੋ ਸਕੇ। ਜਿੰਨਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਨੂੰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਫੋਲੋ ਨਹੀਂ ਕੀਤਾ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਦੇਖ ਸਕਦੇ ਹੋ ਮੀਡੀਆ ਵਾਲੇ ਸਾਡਾ ਉੱਥੇ ਇੰਟਰਵਿਊ ਲੈ ਰਹੇ ਸੀ, ਪੁੱਛ ਰਹੇ ਸੀ ਹਾਲਾਤਾਂ ਬਾਰੇ। ਸੋ ਅਸੀਂ ਦੱਸ ਰਹੇ ਸੀ ਕਿ ਬਹੁਤ ਹੀ ਮਾੜਾ ਪਰਿਵਾਰ ਹੈ। ਸੋ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰਿਆ ਕਰੋ ਜੀ। ਅਸੀਂ ਵੀ ਉੱਥੇ, ਸਾਨੂੰ ਵੀ ਮੌਕਾ ਮਿਲਿਆ ਸੇਵਾ ਕਰਨ ਦਾ, ਕੁਛ ਰਾਸ਼ਨ ਦੇਣ ਦਾ, ਕੁਛ ਆਰਥਿਕ ਸਹਾਇਤਾ ਦੇਣ ਦਾ ਮੌਕਾ ਮਿਲਿਆ। ਸੋ ਅਸੀਂ ਮੀਡੀਆ ਦੇ ਜ਼ਰੀਏ ਵੀ ਇਹ ਅਪੀਲ ਕੀਤੀ ਕਿ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰੋ, ਗਰੀਬ ਪਰਿਵਾਰਾਂ ਦੀ ਸਹਾਇਤਾ ਕਰੋ, ਵੱਧ ਚੜ੍ਹ ਕੇ ਸਹਾਇਤਾ ਕਰੋ। ਜਿੰਨਾ ਵੀ ਹੋ ਸਕੇ ਤੁਸੀਂ ਵੀ ਆ ਸਕਦੇ ਹੋ ਜੀ। ਪਿੰਡ ਸੰਤ ਨਗਰ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ ਦਾ ਪਿੰਡ ਹੈ ਜੀ। ਸੇਵਾ ਕਰ ਸਕਦੇ ਹੋ ਆ ਕੇ ਜੀ। ਸੋ ਪਰਿਵਾਰ ਦੇ ਹਾਲਾਤ ਨਾਜ਼ੁਕ ਸੀ। ਦੇਖ ਸਕਦੇ ਹੋ ਪਿੱਛੇ ਜੋ ਕਿ ਇਹਨਾਂ ਦੇ ਘਰ ਦੀ ਛੱਤ ਡਿੱਗੀ ਹੈ ਔਰ ਨੁਕਸਾਨ ਵੀ ਹੋਇਆ ਕਾਫੀ। ਸੋ ਮੀਡੀਆ ਵਾਲੇ ਵੀਰਾਂ ਨੇ ਵੀ ਦੱਸਿਆ ਕਿ ਜਿੰਨਾ ਵੀ ਹੋ ਸਕੇ ਅਸੀਂ ਵੀ ਵੀਡੀਓ ਸ਼ੇਅਰ ਕਰਾਂਗੇ ਵੀ ਜਿੰਨਾ ਮਦਦ ਹੋ ਸਕੇ ਕਿਸੇ ਦੀ। ਸੋ ਪਰਮਾਤਮਾ ਕਰੇ ਇਹਨਾਂ ਦੀ ਮਦਦ ਹੋ ਸਕੇ, ਕਿਸੇ ਦਾਨੀ ਸੱਜਣ ਤੱਕ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।